ਧਰਮ ਰਾਹੀਂ ਸੱਚ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ ਸਬਸਕ੍ਰਾਈਬ ਕਰੋ ਸਾਡਾ ਨਵਾਂ ਚੈਨਲ THE KHALAS TV ਧਰਮ।
ਪਾਕਿਸਤਾਨ 'ਚ ਕਰਤਾਰਪੁਰ ਲਾਂਘਾ ਖੁੱਲ੍ਹਣ ਤੇ ਜਿੱਥੇ ਸਾਰੇ ਸ਼ਰਧਾਲੂਆਂ ਲਈ ਗੁਰਦੁਆਰਾ ਸ਼੍ਰੀ Kartarpur Sahib ਦੇ ਦਰਸ਼ਨ ਕਰਨ ਦਾ ਰਾਹ ਖੁੱਲ੍ਹਿਆ, ਉੱਥੇ ਹੀ ਫੇਰ ਤੋਂ ਲਹਿੰਦੇ PUNJAB ਤੇ ਚੜ੍ਹਦੇ PUNJAB ਦਾ ਮੇਲ ਹੋਇਆ। ਜੀ ਹਾਂ, ਠੀਕ ਇਸੇ ਤਰ੍ਹਾਂ ਹੀ ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ ਜੋ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉੱਨੀ ਸੌ ਸੰਤਾਲੀ ਤੋਂ ਵਿਛੜੀਆਂ ਮਾਂ ਧੀ Kartarpur Sahib ਦੇ ਦਰਸ਼ਨ ਕਰਦੇ ਹੋਏ ਮਿਲੀਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾਂ ਧੀ ਇੱਕ ਦੂਜੇ ਨੂੰ ਮਿਲ ਕੇ ਭਾਵੁਕ ਹੋ ਗਈਆਂ। ਦੱਸਿਆ ਜਾ ਰਿਹਾ ਹੈ ਕਿ ਉੱਨੀ ਸੌ ਸੰਤਾਲੀ ਦੀ ਵੰਡ ਵਿੱਚ ਇਹ ਦੋਨੋਂ ਮਾਂ ਧੀ ਵਿਛੜ ਗਈਆਂ ਸਨ, ਜਿਨ੍ਹਾਂ ਦਾ ਅੱਜ ਕਰਤਾਰਪੁਰ 'ਚ ਗੁਰੂ ਘਰ ਦੇ ਦਰਸ਼ਨ ਕਰਦੇ ਹੋਏ ਮੁੜ ਤੋਂ ਇਹਨਾਂ ਦਾ ਮੇਲ ਹੋਇਆ। ਇਹਨਾਂ ਦੋਨਾਂ ਦੇ ਮਿਲਣ ਦੀ ਵੀਡੀਓ ਅਕਾਲੀ ਆਗੂ ਵਰਦੇਵ ਸਿੰਘ ਨੋਨੀ ਮਾਨ ਵੱਲੋਂ ਆਪਣੇ ਫੇਸਬੁੱਕ ਅਕਾਊਂਟ ਤੇ ਸ਼ੇਅਰ ਕੀਤੀ ਗਈ ਹੈ। ਨੌਂ ਨਵੰਬਰ ਉੱਨੀ ਸੌ ਉੱਨੀ ਨੂੰ ਖੁੱਲ੍ਹਿਆ ਕਰਤਾਰਪੁਰ ਲਾਂਘਾ ਹੁਣ ਤੱਕ ਪਾਕਿਸਤਾਨ ਭਾਰਤ ਦੇ ਕਈ ਵਿਛੜਿਆਂ ਨੂੰ ਮਿਲਾ ਚੁੱਕਿਆ ਹੈ ਤੇ ਆਸ ਹੈ ਕਿ ਅੱਗੇ ਵੀ ਮਿਲਾਉਂਦਾ ਰਹੇਗਾ। ਬਿਊਰੋ ਰਿਪੋਰਟ, THE KHALAS TV.